ਲੋਕ ਸਭਾ ਚੋਣਾਂ ਨੂੰ ਲੈ ਕੇ ਆਪ ਦੀ ਤਿਆਰੀ ਹੋਈ ਤੇਜ਼। ਐਕਸ਼ਨ ਮੋਡ ਦੇ ਵਿੱਚ ਸੀਐਮ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ। ਸੀਐਮ ਕੇਜਰੀਵਾਲ ਦੇ ਵੱਲੋਂ ਸਾਰੇ ਵਿਧਾਇਕਾਂ ਦੇ ਨਾਲ ਕੀਤੀ ਗਈ ਮੁਲਾਕਾਤ। ਦਿੱਲੀ ਦੇ ਵਿੱਚ ਹੋਈ ਹਾਈ ਲੈਵਲ ਦੀ ਮੀਟਿੰਗ। ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਸਾਰੇ ਸਿਆਸੀ ਆਗੂਆਂ ਦੇ ਵੱਲੋਂ ਮੀਟਿੰਗਾਂ ਦਾ ਦੌਰ ਜਾਰੀ ਹੈ ਤਾਂ ਕਿ ਕਿਹੜੀ ਰਣਨੀਤੀ ਦੇ ਨਾਲ ਉਹਨਾਂ ਦੇ ਵੱਲੋਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨੀ ਹੈ। ਇਸੇ ਲੜੀ ਤਹਿਤ ਅੱਜ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਹਾਈ ਲੈਵਲ ਮੀਟਿੰਗ ਸੱਦੀ ਗਈ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਪਾਰਟੀ ਦੇ ਸਾਰੇ ਸੀਨੀਅਰ ਨੇਤਾਵਾਂ ਅਤੇ ਵਿਧਾਇਕਾਂ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਆਪ ਵਿਧਾਇਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਦੇਸ਼ ਦੀ ਵਾਗਡੋਰ ਸਿਰਫ ਆਮ ਆਦਮੀ ਪਾਰਟੀ ਹੀ ਸੰਭਾਲੇਗੀ ਅਤੇ ਦੇਸ਼ ਦਾ ਭਵਿੱਖ ਸਿਰਫ ਆਮ ਆਦਮੀ ਪਾਰਟੀ ਹੀ ਦੇਵੇਗੀ। ਉੱਥੇ ਮੀਟਿੰਗ ਤੋਂ ਬਾਅਦ ਬਾਹਰ ਆਏ ਪੰਜਾਬ ਆਪ ਦੇ ਇੰਚਾਰਜ ਜਰਨੈਲ ਸਿੰਘ ਨੇ ਕਿਹਾ ਕਿ ਪਾਰਟੀ ਬੜੀ ਹੀ ਸਫਲਤਾਪੂਰਵਕ, ਉਹਨਾਂ ਕਿਹਾ ਕਿ ਆਪ ਇਸ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕਰੇਗੀ ਅਤੇ ਅਰਵਿੰਦ ਕੇਜਰੀਵਾਲ ਦੀ ਝੋਲੀ ਪਾਵੇਗੀ।
ਬਿਲਕੁਲ, ਇੱਕ ਬਹੁਤ ਸ਼ਾਨਦਾਰ ਮਾਹੌਲ ਦੇ ਅੰਦਰ ਆਪਣੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਲੀਡਰ ਸਾਹਿਬਾਨ ਨਾਲ, ਸਾਰੇ ਵਿਧਾਇਕਾਂ ਦੀ, ਸਾਰੇ ਪਦਾਧਿਕਾਰੀਆਂ ਦੀ ਮੁਲਾਕਾਤ ਹੋਈ ਤੇ ਸਭ ਨੇ ਇਸ ਮੀਟਿੰਗ ਵਿੱਚ ਆਪਣੇ ਪਿਆਰੇ ਨੇਤਾ ਨਾਲ ਮੁਲਾਕਾਤ ਕਰਕੇ ਵਾਅਦਾ ਕੀਤਾ ਕਿ ਆਉਣ ਵਾਲੀ ਇਲੈਕਸ਼ਨਾਂ ਵਿੱਚ ਅਸੀਂ ਸਾਰੇ ਆਪਣੇ ਆਪਣੇ ਹਲਕਿਆਂ ਵਿੱਚ ਵੱਡੇ ਮਾਰਜਨ ਨਾਲ ਜਿੱਤ ਕੇ ਤੁਹਾਨੂੰ ਦਾਂਗੇ, ਸਾਰੀਆਂ ਲੋਕ ਸਭਾ ਸੀਟਾਂ ਜਿੱਤਾਂਗੇ। ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਾਰੇ ਵੋਲੰਟੀਅਰਸ ਦਾ, ਸਾਰੇ ਐਮਐਲਏਜ਼ ਦਾ, ਸਾਰੇ ਪਦਾਧਿਕਾਰੀਆਂ ਦਾ ਹੌਸਲਾ ਕਈ ਗੁਣਾ ਵੱਧ ਗਿਆ। bjp ਦੀ ਜੋ ਸਾਜ਼ਿਸ਼ ਸੀ ਕਿ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਦੀ ਦਿੱਲੀ ਸਰਕਾਰ ਨੂੰ ਖਤਮ ਕਰਾਂਗੇ, ਇਹਨਾਂ ਦੇ ਐਮਐਲਏਜ਼ ਨੂੰ ਤੋੜ ਕੇ ਇਹਨਾਂ ਦੀ ਪਾਰਟੀ ਨੂੰ ਖਤਮ ਕਰਾਂਗੇ, ਉਹ ਸਾਰੀ ਸਾਜ਼ਿਸ਼ਾਂ ਤੇ ਪਾਣੀ ਫਿਰ ਗਿਆ। ਕੇਜਰੀਵਾਲ ਸਾਹਿਬ ਨੂੰ ਪ੍ਰਚਾਰ ਤੋਂ ਰੋਕਣ ਦੀ ਸਾਜ਼ਿਸ਼ ਸੀ, ਮਾਨਯੋਗ ਸੁਪਰੀਮ ਕੋਰਟ ਦੇ ਜ਼ਮਾਨਤ ਦੇਣ ਤੋਂ ਬਾਅਦ ਉਸ ਸਾਜ਼ਿਸ਼ ਤੇ ਵੀ ਪਾਣੀ ਫਿਰ ਗਿਆ। ਤੇ ਕਹਿੰਦੇ ਨੇ ਸੱਚ ਨਾਲ ਪਰਮਾਤਮਾ ਹੁੰਦਾ। ਮੈਨੂੰ ਲੱਗਦਾ ਇਸ ਦੇਸ਼ ਦੇ ਲੋਕਾਂ ਦੇ ਅੰਦਰ ਵੀ ਇਸ ਤਾਨਾਸ਼ਾਹ ਸਰਕਾਰ ਦੀ, ਇਸ ਹਿਟਲਰਸ਼ਾਹੀ ਦੇ ਖਿਲਾਫ ਬਹੁਤ ਰੋਸ਼ ਹੈ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਚਾਰ ਜੂਨ ਨੂੰ ਜੋ ਨਤੀਜੇ ਹੋਣਗੇ ਉਹਦੇ 'ਚ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ। ਜਿੱਥੇ ਜਿੱਥੇ ਆਮ ਆਦਮੀ ਪਾਰਟੀ ਲੜ ਰਹੀ ਹੈ, ਜਿੱਥੇ ਜਿੱਥੇ ਇੰਡੀਆ ਗਠਬੰਧਨ ਦੇ ਉਮੀਦਵਾਰ ਇਸ ਤਾਨਾਸ਼ਾਹ ਸਰਕਾਰ ਦੇ ਖਿਲਾਫ ਲੜ ਰਹੇ ਨੇ, ਸਾਰੇ ਵੱਡੇ ਮਾਰਜਨ ਨਾਲ ਜਿੱਤਣਗੇ।
जो मीटिंग थी उसका एक ही अंत था कि दिल्ली के साथ तो एमपी को सब मिलकर जिताओ।
तो किस तरीके से जीत के लिए कोई आपको कहा है कि कैंपेन की?
कैंपेन में मदद करो, सारे मिलकर इकट्ठे करो।
तो कैसे देख रहे हैं आप चुनाव, क्योंकि आप चांदनी चौक से हैं और चांदनी चौक में इंडिया गठबंधन की तरफ से congress के उम्मीदवार जेपी अग्रवाल हैं और bjp की तरफ से प्रवीण खंडेलवाल।
उन्होंने ये कहा है कि साथ के साथ कैंडिडेट की मदद करो और प्रवीण खंडेलवाल जो कोई मजबूत कैंडिडेट नहीं है, वो मेरे से भी हारे थे पहले, दो हज़ार आठ में मेरे से चुनाव लड़े थे, वो वो दस बारह पंद्रह हज़ार वोट से हार गए थे, तो कोई मजबूत कैंडिडेट नहीं है।
ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਰਹੇ। ਉੱਥੇ ਹੀ ਮੀਟਿੰਗ ਤੋਂ ਬਾਅਦ ਬਾਹਰ ਆਏ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦਿੱਤੀ ਗਈ ਹੈ ਤਾਂ ਕਿ ਉਹ ਚੋਣ ਪ੍ਰਚਾਰ ਕਰ ਸਕਣ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਭਾਜਪਾ ਦੇ ਉੱਤੇ ਵੀ ਸ਼ਬਦੀ ਹਮਲੇ ਕੀਤੇ ਗਏ। ਉਹਨਾਂ ਕਿਹਾ ਕਿ ਚਾਰ ਜੂਨ ਨੂੰ ਨਤੀਜੇ ਸਾਫ਼ ਹੋ ਜਾਣਗੇ ਕਿ ਕਿਸ ਪਾਰਟੀ ਦੀ ਵੱਡੀ ਜਿੱਤ ਹੁੰਦੀ ਹੈ।
देखो, उनके बाहर आने से आम आदमी पार्टी को यहाँ एक बहुत बड़ा बल मिला है। वहां देश के एक सौ चालीस करोड़ लोगों ने भी राहत की सांस ली है कि आप जो सुप्रीम कोर्ट का हम धन्यवाद करते हैं, सुप्रीम कोर्ट ने कहा कि आप इलेक्शन के समय में एक नेशनल पार्टी के नेशनल कन्वीनर को अंदर नहीं रख सकते। इसका मतलब आप जो है वो पक्षपात का इलेक्शन चाहते हैं कि विपक्ष को अंदर करके आप खुद जीतना चाहते हैं। जीत लो, पब्लिक से जीत लो, सर माथे पे फतवा, लेकिन ये ये नहीं है कि आप अंदर करके उनको बाहर नहीं आने दोगे, कोई सबूत नहीं है, कुछ नहीं है। तो उनका बाहर आना हमारे लिए बहुत राहत की बात है। punjab में भी, कुरुक्षेत्रा में भी, delhi में भी, और उन, उनके प्रोग्राम अभी लखनऊ के और महाराष्ट्र के बन रहे हैं, हम जाएंगे, लोकतंत्र को बचाने के लिए जाएंगे।
मान साहब, लगातार भारतीय जनता पार्टी का नारा है जो लग रहा है चार सौ पार, चार सौ पार। इंडिया
इस बार इस बार नो चार सौ पार, इस बार तो बेड़ा पार भी नहीं हो रहा, बेड़ा पार। delhi में तो delhi में तो जमुना पार है ना, delhi में जमुना पार है, इस बार तड़ी पार।
ਦੱਸ ਦਈਏ ਕਿ ਇੱਕ ਜੂਨ ਨੂੰ punjab ਦੇ ਵਿੱਚ ਵੋਟਾਂ ਹੋਣੀਆਂ ਨੇ, ਜਿਸ ਦੇ ਚਲਦੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ। ਸਾਰਿਆਂ ਦੇ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਉੱਥੇ ਹੀ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਬੰਦ cm arvind kejriwal ਨੂੰ ਹੁਣ ਅੰਤਰਿਮ ਜ਼ਮਾਨਤ ਮਿਲ ਗਈ ਹੈ, ਜਿਸ ਤੋਂ ਬਾਅਦ ਜੇਲ੍ਹ ਦੇ ਅੰਦਰੋਂ ਬਾਹਰ ਆਂਦੇ ਹੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਪਣੀ ਕਮਾਨ ਸਾਂਭ ਲਈ ਗਈ ਹੈ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ। ਪਾਰਟੀ ਦੇ ਸਾਰੇ ਆਗੂ ਅਤੇ ਵਿਧਾਇਕਾਂ ਦੇ ਨਾਲ ਅਰਵਿੰਦ ਕੇਜਰੀਵਾਲ ਦੇ ਵੱਲੋਂ ਮੀਟਿੰਗਾਂ ਦਾ ਦੌਰ ਜਾਰੀ ਹੈ ਤਾਂ ਕਿ ਉਹ ਇਸ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕਰ ਸਕਣ। ਫਿਲਹਾਲ ਚਾਰ ਜੂਨ ਨੂੰ ਹੀ ਨਤੀਜੇ ਸਾਫ਼ ਹੋਣਗੇ ਕਿ ਕਿਹੜੀ ਪਾਰਟੀ ਕੇਂਦਰ ਦੇ ਵਿੱਚ ਆਪਣਾ ਪਰਚਮ ਲਹਿਰਾਉਂਦੀ ਹੈ। Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।